ਅੱਜ ਡਿਬਰੂਗੜ੍ਹ ਜੇਲ੍ਹ 'ਚ ਬੈਠੇ ਆ ਐਮਪੀ ਸਾਹਿਬ, ਉਹਨਾਂ ਨੇ ਪੰਜਾਬ ਵਾਸਤੇ ਕੀ ਕੀਤਾ? ਉਹਨਾਂ ਨੇ ਪੰਜਾਬ 'ਚ ਨਫ਼ਰਤ ਫੈਲਾਈ ਹੈ, ਜ਼ਹਿਰ ਉਗਲੀ ਹੈ, ਜਿਸ ਕਰਕੇ ਜਿਹੜਾ ਨੌਜਵਾਨ ਤਬਕਾ।
ਪਰ ਲੋਕਾਂ ਨੇ ਤਾਂ ਸਪੋਰਟ ਕਰਿਆ ਅੰਮ੍ਰਿਤਪਾਲ ਨੂੰ, ਇੰਨੀਆਂ ਵੋਟਾਂ ਪਈਆਂ, ਪੂਰੇ ਪੰਜਾਬ 'ਚ ਰਿਕਾਰਡ ਬਣ ਗਿਆ।
ਉਹ ਸਰ ਮੇਰੀ ਬੇਨਤੀ ਹੈ, ਰਿਕਾਰਡ ਬਣਿਆ। ਉਹ ਇੰਨੀ ਭੈ ਤੀ, ਇੰਨੀ ਦਹਿਸ਼ਤ ਤੀ ਲੋਕਾਂ 'ਚ, ਉਹ ਦਹਿਸ਼ਤ ਦੇ ਵਿੱਚ ਲੋਕਾਂ ਨੂੰ ਇਹ ਤਾਂ ਵੀ ਇਹ ਜਿਹੜੀ ਚੋਣ ਹੈ ਤਰਨਤਾਰਨ ਖਡੂਰ ਸਾਹਿਬ ਤੋਂ ਅਸੀਂ ਅੰਮ੍ਰਿਤਪਾਲ ਨੂੰ ਜਿਤਾ ਕੇ ਅਸੀਂ ਹੀਰੋ ਬਣਾਈਏ, ਪਰ ਉਹ ਹੀਰੋ ਨਹੀਂ ਬਣ ਸਕਿਆ। ਅੱਜ ਉਹ ਇਲਾਕਾ ਖਡੂਰ ਸਾਹਿਬ ਦਾ ਜ਼ੀਰੋ ਹੋ ਗਿਆ। ਜੇ ਤਾਂ ਤੁਸੀਂ ਯਤੀਮ ਬਣਾਉਣਾ ਤਾਂ ਅੱਤਵਾਦੀਆਂ ਨੂੰ, ਜਿਹੜੇ ਵੱਖਵਾਦੀ ਆ ਪੰਜਾਬ ਦੇ, ਜਿਨ੍ਹਾਂ ਨੇ ਪੰਜਾਬ ਦਾ ਬੇੜਾ ਗਰਕ ਪਹਿਲਾਂ ਵੀ ਕੀਤਾ ਤੇ ਅੱਗੇ ਨੂੰ ਵੀ ਕਰਨਾ, ਤਾਂ ਤਾਂ ਭਾਈ ਤੁਸੀਂ ਆਪਣਾ ਹਿਸਾਬ ਨਾਲ ਉਮੀਦਵਾਰ ਬਣਾ ਲਓ, ਨਹੀਂ ਤਾਂ ਤੁਸੀਂ ਆਪਣਾ ਉਮੀਦਵਾਰ ਭਾਰਤੀ ਜਨਤਾ ਪਾਰਟੀ ਨੂੰ ਬਣਾਓ। ਜੇਲ੍ਹ ਵਾਲਾ ਕੋਈ ਕੰਮ ਨਹੀਂ ਕਰੂਗਾ। ਜਿਹੜਾ ਕੰਮ ਹੋਊਗਾ ਉਹ ਜਿਹੜਾ ਤੁਹਾਡੇ ਵਿੱਚ ਰਹੇਗਾ, ਤੁਹਾਡੀ ਦੁੱਖ ਸੁੱਖ ਦੇ ਵਿੱਚ ਹਾਜ਼ਰ ਹੋਊਗਾ, ਤੁਹਾਡੀਆਂ ਗੱਲਾਂ ਸੁਣ ਕੇ ਲੋਕਾਂ ਦਾ ਹੱਲ ਕਰੂਗਾ। ਇਹ ਇਸ ਤਰ੍ਹਾਂ ਨਹੀਂ ਜਿਹੜਾ ਵਿੱਚ ਮੂੰਹ 'ਚ ਰਾਮ ਰਾਮ ਬਗਲ ਮਾ ਛੁਰੀ ਹੋਊਗੀ।
ਚਾਹੇ ਆ ਹੜ੍ਹਾਂ ਨੂੰ ਲੈ ਕੇ ਪੈਸੇ ਦੇਣ ਦੀ ਗੱਲ ਹੋਵੇ, ਸੈਂਟਰ ਦੇ ਵੱਲੋਂ ਮਦਦ ਦੀ ਹੋਵੇ, ਪੰਜਾਬ ਦੀਆਂ ਸਕੀਮਾਂ ਰੋਕ ਲਈਆਂ ਜਾਂਦੀਆਂ। ਸਰਕਾਰ ਤਾਂ ਕਿਤੇ ਨਾ ਕਿਤੇ ਦਿਖਾ ਚੁੱਕੀ ਹੈ ਵੀ ਬੀਜੇਪੀ ਜਿੰਨਾ ਮਤਰੇਆ ਸਲੂਕ ਪੰਜਾਬ ਦੇ ਨਾਲ ਕਰ ਰਹੀ ਹੈ, ਓਨਾ ਸ਼ਾਇਦ ਕਿਸੇ ਪਾਰਟੀ ਨੇ ਪੰਜਾਬ ਨਾਲ।
ਬਾਰਾਂ ਸੌ ਨਹੀਂ ਬਾਰਾਂ ਹਜ਼ਾਰ ਕਰੋੜ ਰੁਪਈਆ ਇਹਨਾਂ ਕੋਲ ਫੰਡ ਪਿਆ।
ਉਹ ਤਾਂ ਰੋਲੇ 'ਚ ਰਹਿ ਗਿਆ ਜੀ।
ਨਹੀਂ, ਰੌਲੇ 'ਚ ਕਿਉਂ ਹੈ? ਉਹ ਸੈਂਟਰ ਸਰਕਾਰ ਦਾ ਆਇਆ ਵਾ, ਇਹਨਾਂ ਨੇ ਚੱਕ ਕੇ ਆਪਣੇ ਖਜ਼ਾਨੇ 'ਚ ਵਰਤ ਲਿਆ। ਚੀਮਾ ਸਾਹਿਬ ਦੱਸਣ ਲੋਕਾਂ ਨੂੰ।
ਪੰਜਾਬ ਦੇ ਵਿੱਚ ਜਿਵੇਂ ਤਰਨਤਾਰਨ ਚੋਣ ਨੂੰ ਲੈ ਕੇ ਜਿਮਨੀ ਚੋਣ ਹੈ, ਪਰ ਉਹਨੂੰ ਲੈ ਕੇ ਮਾਹੌਲ ਭਖਿਆ। ਉਹਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਵੀ ਹੈ ਕਿ ਆਖਰ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਦੀ ਇੱਕ ਉਹ ਐਕਸਰਸਾਈਜ਼ ਹੈ ਜਿਹਦੇ ਵਿੱਚ ਸਾਰੇ ਸਿਆਸੀ ਦਲਾਂ ਨੂੰ ਲੱਗਦਾ ਵੀ ਜੇ ਜਿੱਤ ਵੀ ਨਾ ਹੋਵੇ ਤਾਂ ਪਰ ਉੱਥੇ ਆਖਰ ਸਾਨੂੰ ਆਪਦਾ ਇੱਕ ਵੋਟ ਦਾ ਉਹ ਅੰਕੜਾ ਪਤਾ ਲੱਗੇ ਜਿਹਦੇ ਰਸਤੇ ਆਖਰ ਟੱਪ ਕੇ ਕੱਲ੍ਹ ਨੂੰ ਦੋ ਹਜ਼ਾਰ ਸਤਾਈ ਚੋਣਾਂ ਜਿੱਤਣੀਆਂ ਨੇ। ਉਹਦੇ ਵਿੱਚ ਹੀ ਅੰਮ੍ਰਿਤਪਾਲ ਦਾ ਕੈਂਡੀਡੇਟ ਸਭ ਤੋਂ ਜ਼ਿਆਦਾ ਕਿਤੇ ਨਾ ਕਿਤੇ, ਕਿਉਂਕਿ ਸੰਦੀਪ ਸਣੀ ਦਾ ਦੇ ਬ੍ਰਦਰ ਨੂੰ ਜਿਵੇਂ ਉੱਥੇ ਟਿਕਟ ਦਿੱਤੀ ਗਈ ਆ, ਸਾਰਿਆਂ ਦੇ ਕਿਤੇ ਨਾ ਕਿਤੇ ਕਹਿ ਸਕਦੇ ਆ ਵੀ ਨਿਗਾਹ 'ਚ ਹੈ ਕਿ ਆਖਰਕਾਰ ਕੀ ਅੰਮ੍ਰਿਤਪਾਲ ਵਾਂਗੂ ਦੁਬਾਰੇ ਚਮਤਕਾਰ ਹੋਊਗਾ। ਗੇਜਾਰਾਮ ਵਾਲਮੀਕੀ ਜੀ ਨੇ ਖੁਦ ਇਹਨਾਂ ਨੇ ਲੋਕ ਸਭਾ ਚੋਣ ਲੜੀ ਸੀ, ਬੀਜੇਪੀ ਦੇ ਸੀਨੀਅਰ ਆਗੂ ਨੇ। ਗੇਜਾਰਾਮ ਜੀ, ਦੇਖੀਏ ਬੀਜੇਪੀ ਵਾਸਤੇ ਵੀ ਇੱਕ ਨਵੀਂ ਐਕਸਰਸਾਈਜ਼ ਹੋਊਗੀ, ਕਿਉਂਕਿ ਜਦੋਂ ਅਸੀਂ ਦੇਖਦੇ ਹਾਂ ਦੋ ਹਜ਼ਾਰ ਸਤਾਈ ਨੂੰ, ਉਹਦੇ ਵਾਸਤੇ ਬੀਜੇਪੀ ਬੜੀ ਦਮਖਮ ਦੇ ਨਾਲ ਤਿਆਰੀ ਕਰ ਰਹੀ ਆ, ਪਰ ਤਰਨਤਾਰਨ ਲੱਗਦਾ ਵੀ ਸਮੀਕਰਨ ਜਿਵੇਂ ਬਦਲ ਰਹੇ ਨੇ, ਕਿਤੇ ਦੋ ਹਜ਼ਾਰ ਸਤਾਈ ਚ ਵੀ ਨਾ ਬਦਲ ਜਾਣ।
ਸਾਹਿਬ ਬਹਾਦਰ, ਦੋ ਹਜ਼ਾਰ ਸਤਾਈ 'ਚ ਬੀਜੇਪੀ ਆਪਣਾ ਇਤਿਹਾਸ ਰਚਾਏਗੀ। ਜਿਹੜੇ ਗਰਮ ਦਲੀਏ, ਚਾਹੇ ਉਹ ਹਰਪ੍ਰੀਤ ਦਾ ਅਕਾਲੀ ਦਲ ਹੈ, ਚਾਹੇ ਸਿਮਰਨ ਮਾਨ ਜਾਂ ਮਾਨ ਸਾਹਿਬ ਦਾ, ਜਾਂ ਉਹ ਜਿਹੜੇ ਅੱਜ ਡਿਬਰੂਗੜ੍ਹ ਜੇਲ੍ਹ 'ਚ ਬੈਠੇ ਆ ਐਮਪੀ ਸਾਹਿਬ, ਉਹਨਾਂ ਨੇ ਪੰਜਾਬ ਵਾਸਤੇ ਕੀ ਕੀਤਾ? ਉਹਨਾਂ ਨੇ ਪੰਜਾਬ 'ਚ ਨਫ਼ਰਤ ਫੈਲਾਈ ਹੈ, ਜ਼ਹਿਰ ਉਗਲੀ ਹੈ, ਜਿਸ ਕਰਕੇ ਜਿਹੜਾ ਨੌਜਵਾਨ ਤਬਕਾ।
ਪਰ ਲੋਕਾਂ ਨੇ ਤਾਂ ਸਪੋਰਟ ਕਰਿਆ ਅੰਮ੍ਰਿਤਪਾਲ ਨੂੰ, ਇੰਨੀਆਂ ਵੋਟਾਂ ਪਈਆਂ, ਪੂਰੇ ਪੰਜਾਬ 'ਚ ਰਿਕਾਰਡ ਬਣ ਗਿਆ।
ਉਹ ਸਰ ਮੇਰੀ ਬੇਨਤੀ ਹੈ, ਰਿਕਾਰਡ ਬਣਿਆ।
ਉਹ ਇੰਨੀ ਭੈ ਤੀ, ਇੰਨੀ ਦਹਿਸ਼ਤ ਤੀ ਲੋਕਾਂ 'ਚ, ਉਹ ਦਹਿਸ਼ਤ ਦੇ ਵਿੱਚ ਲੋਕਾਂ ਨੂੰ ਇਹ ਤਾਂ ਵੀ ਇਹ ਜਿਹੜੀ ਚੋਣ ਹੈ ਤਰਨਤਾਰਨ ਖਡੂਰ ਸਾਹਿਬ ਤੋਂ ਅਸੀਂ ਅੰਮ੍ਰਿਤਪਾਲ ਨੂੰ ਜਿਤਾ ਕੇ ਅਸੀਂ ਹੀਰੋ ਬਣਾਈਏ, ਪਰ ਉਹ ਹੀਰੋ ਨਹੀਂ ਬਣ ਸਕਿਆ। ਅੱਜ ਉਹ ਇਲਾਕਾ ਖਡੂਰ ਸਾਹਿਬ ਦਾ ਜ਼ੀਰੋ ਹੋ ਗਿਆ। ਕਿੰਨਾ ਚਿਰ ਹੋ ਗਿਆ? ਅੱਜ ਇਹ ਮੈਂਬਰ ਆਫ ਪਾਰਲੀਮੈਂਟ ਜੇਲ੍ਹ 'ਚ ਬੈਠੇ ਆ, ਜਿਹੜਾ ਉਹ ਹਲਕਾ ਖਡੂਰ ਸਾਹਿਬ ਯਤੀਮ ਹੋਇਆ ਵਾ। ਜੇ ਤਾਂ ਤੁਸੀਂ ਯਤੀਮ ਬਣਾਉਣਾ ਤਾਂ ਅੱਤਵਾਦੀਆਂ ਨੂੰ, ਜਿਹੜੇ ਵੱਖਵਾਦੀ ਆ ਪੰਜਾਬ ਦੇ, ਜਿਨ੍ਹਾਂ ਨੇ ਪੰਜਾਬ ਦਾ ਬੇੜਾ ਗਰਕ ਪਹਿਲਾਂ ਵੀ ਕੀਤਾ ਤੇ ਅੱਗੇ ਨੂੰ ਵੀ ਕਰਨਾ, ਤਾਂ ਤਾਂ ਭਾਈ ਤੁਸੀਂ ਆਪਣਾ ਹਿਸਾਬ ਨਾਲ ਉਮੀਦਵਾਰ ਬਣਾ ਲਓ, ਨਹੀਂ ਤਾਂ ਤੁਸੀਂ ਆਪਣਾ ਉਮੀਦਵਾਰ ਭਾਰਤੀ ਜਨਤਾ ਪਾਰਟੀ ਨੂੰ ਬਣਾਓ।
ਪਰ ਰਾਜਾ ਵੜਿੰਗ ਕਹਿੰਦੇ ਕਹਿੰਦੇ ਉਰੇ ਖਾਲਿਸਤਾਨ ਨਹੀਂ ਬਣਨ ਦੇਣਾ, ਹਿੰਦੁਸਤਾਨ ਚਾਹੀਦਾ ਹੈ, ਕਿ ਆਖਰ ਦੇਸ਼ ਦੀ ਗੱਲ ਕਰਨ ਵਾਲਾ ਚਾਹੀਦਾ ਹੈ, ਤੇ ਉਹਦੇ 'ਚ ਕਹਿੰਦੇ ਤੁਸੀਂ ਸਾਡੇ ਕੈਂਡੀਡੇਟ ਨੂੰ ਮੌਕਾ ਦਿਓ। ਨਾਲ ਨਾਲ ਉਹਨਾਂ ਨੇ ਇਹ ਵੀ ਜ਼ਿਕਰ ਕਰਿਆ ਕਿ ਜਿਵੇਂ ਅੰਮ੍ਰਿਤਪਾਲ, ਜਿਹੜੀ ਗੱਲ ਤੁਸੀਂ ਕਹੀ ਹੈ ਕਿ ਅੰਮ੍ਰਿਤਪਾਲ ਜਿਵੇਂ ਜੇਲ੍ਹ 'ਚ ਬੈਠਾ, ਤਾਂ ਆਖਰ ਕੱਲ੍ਹ ਨੂੰ ਜੇਲ੍ਹ 'ਚ ਬੈਠਾ ਸ਼ਖਸ ਤੁਹਾਡੇ ਕੰਮ ਕਰਾਊਗਾ ਜਾਂ ਜਿਹੜਾ ਤੁਹਾਡੇ ਨਾਲ ਖੜਾ ਹੈਗਾ?
ਦੇਖੋ, ਜੇਲ੍ਹ ਵਾਲਾ ਕੋਈ ਕੰਮ ਨਹੀਂ ਕਰੂਗਾ। ਜਿਹੜਾ ਕੰਮ ਹੋਊਗਾ ਉਹ ਜਿਹੜਾ ਤੁਹਾਡੇ ਵਿੱਚ ਰਹੇਗਾ, ਤੁਹਾਡੀ ਦੁੱਖ ਸੁੱਖ ਦੇ ਵਿੱਚ ਹਾਜ਼ਰ ਹੋਊਗਾ, ਤੁਹਾਡੀਆਂ ਗੱਲਾਂ ਸੁਣ ਕੇ ਲੋਕਾਂ ਦਾ ਹੱਲ ਕਰੂਗਾ। ਇਹ ਇਸ ਤਰ੍ਹਾਂ ਨਹੀਂ ਜਿਹੜਾ ਵਿੱਚ ਮੂੰਹ 'ਚ ਰਾਮ ਰਾਮ ਬਗਲ ਮਾ ਛੁਰੀ ਹੋਊਗੀ, ਲੋਕਾਂ ਨੂੰ ਬਹਿਲਾ ਕੇ, ਲੋਕਾਂ ਨੂੰ ਪਿੱਛੇ ਲਾ ਕੇ ਇੱਥੇ ਨਹੀਂ ਹੋਏਗੀ। ਇੱਥੇ ਖਾਲਿਸਤਾਨ ਨਹੀਂ, ਇੱਥੇ ਹਿੰਦੁਸਤਾਨ ਚਾਹੀਦਾ। ਹਿੰਦੁਸਤਾਨ ਦੇ ਵਿੱਚ ਹਰ ਨਾਗਰਿਕ, ਚਾਹੇ ਕੋਈ ਐਸਸੀ ਹੈ, ਚਾਹੇ ਬੀਸੀ ਹੈ, ਚਾਹੇ ਜਨਰਲ ਹੈ, ਚਾਹੇ ਸਿੱਖ ਹੈ, ਚਾਹੇ ਹਿੰਦੂ ਹੈ, ਸਾਰਿਆਂ ਦਾ ਹਿੰਦੁਸਤਾਨ ਹੈ।
ਪਰ ਇਹਦੇ 'ਚ ਲੱਗਦਾ ਗੱਜਰਾਮ ਜੀ, ਜਿਹੜੀ ਪੰਥਕ ਪੋਲਿਟਿਕਸ ਆ ਉਹਦੇ ਵਿੱਚ ਕਿਤੇ ਨਾ ਕਿਤੇ ਅੰਮ੍ਰਿਤਪਾਲ ਦੇ ਜਿਹੜਾ ਏਜੰਡਾ ਹੈ ਜਾਂ ਫਿਰ ਉਹਨਾਂ ਦੇ ਸਾਥੀਆਂ ਦੇ ਏਜੰਡੇ ਨੇਗੇ, ਉਹ ਕਿਤੇ ਨਾ ਕਿਤੇ ਜਗ੍ਹਾ ਕਰ ਰਹੇ ਨੇ, ਲੋਕ ਸ਼ਾਇਦ ਪਸੰਦ ਕਰ ਰਹੇ ਨੇ ਉਹਨੂੰ।
ਦੇਖੋ, ਪਸੰਦ ਪਸੰਦ ਕੋਈ ਨਹੀਂ ਕਰਦਾ। ਉਹ ਬੰਦਾ ਜਿਹਨੇ ਪਿੱਛੇ ਉੱਥੇ ਇੱਕ ਮਰਡਰ ਕੀਤਾ, ਉਹਨੂੰ ਇਹਨਾਂ ਨੇ ਜਾ ਕੇ ਪੰਥਕ ਨੇ, ਸ਼੍ਰੋਮਣੀ ਅਕਾਲੀ ਮਾਨ ਨੇ ਆਪਣਾ ਉਮੀਦਵਾਰ ਬਣਾਇਆ। ਇਹ ਕੋਈ ਗੱਲ ਹੈ? ਇਹ ਕੋਈ ਇਨਸਾਨੀਅਤ ਹੈ? ਉਹ ਸੋਚ ਕੇ ਲੋਕ ਵੋਟਾਂ ਪਾਣਗੇ, ਬਿਨਾਂ ਸੋਚਦੇ ਪਹਿਲਾਂ ਨਹੀਂ। ਉਹ ਪਿੱਛੇ ਤੁਸੀਂ ਦੇਖਿਆ ਨਾ, ਦੋ ਹਜ਼ਾਰ ਬਾਈ ਚ ਅੰਨ੍ਹੇ ਹੋ ਕੇ ਲੋਕਾਂ ਨੇ ਆਮ ਆਦਮੀ ਨੂੰ ਵੋਟਾਂ ਪਾਤੀਆਂ, ਅੱਜ ਰੋ ਰਹੇ ਹੈ। ਅੱਜ ਹੁਣ ਪਿਛਲੇ ਇਲੈਕਸ਼ਨ ਦੇ ਵਿੱਚ ਦੋ ਹਜ਼ਾਰ ਚੌਵੀ ਚ ਲੋਕਾਂ ਨੇ ਬਿਨਾਂ ਸੋਚੇ ਸਮਝ ਕੇ ਅੰਮ੍ਰਿਤਪਾਲ ਨੂੰ ਵੋਟਾਂ ਪਾਤੀਆਂ। ਅੱਜ ਲੋਕ ਹੈਰਾਨ ਹੈ ਆਪਣੇ ਆਪ ਤੇ ਕਰਨ ਤੇ, ਉਹ ਅੱਜ ਸੋਚਣ ਤੇ ਮਜਬੂਰ ਹੈ ਵੀ ਇਸ ਤਰ੍ਹਾਂ ਦੀ ਜਿਹੜੀ ਗਲਤੀ ਪਹਿਲਾਂ ਹੋਈ ਹੈ ਹੁਣ ਨਾ ਹੋਵੇ।
ਬੀਜੇਪੀ ਕਿੱਥੇ ਦੇਖਦੀ ਆ ਆਪਦੇ ਆਪ ਨੂੰ? ਕਿਉਂਕਿ ਦੋ ਹਜ਼ਾਰ
ਬੀਜੇਪੀ, ਤੁਹਾਨੂੰ ਇੱਕ ਚੀਜ਼ ਦੱਸਣ ਲੱਗੇ ਹਾਂ, ਅੱਜ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਦੱਸ ਰਹੇ ਹਾਂ, ਬੀਜੇਪੀ ਦਾ ਟੋਪ ਰਿਜ਼ਲਟ ਹੋਏਗਾ। ਬੀਜੇਪੀ ਦੋ ਹਜ਼ਾਰ ਸਤਾਈ ਚ ਸਰਕਾਰ ਬਣਾਏਗੀ, ਇਸੇ ਮਾਧਿਅਮ ਤੇ ਬਣਾਏਗਾ। ਇਹ ਜਿਹੜੀ ਮਾਧਿਅਮ ਹੈ, ਅੱਜ ਲੋਕਾਂ ਦੀ ਆਵਾਜ਼ ਹੈ ਵੀ ਅੱਜ ਪੰਜਾਬ 'ਚ ਸੈਂਟਰ 'ਚ ਬੀਜੇਪੀ ਹੈ, ਡਬਲ ਇੰਜਨ ਦੀ ਸਰਕਾਰ ਬਣਾਉਣੀ ਹੈ, ਤਾਂ ਆਹ ਜਿਹੜੀ ਜ਼ਮੀਨੀ ਚੋਣ ਹੈ ਇਹ ਸਾਨੂੰ ਜਿੱਤਣੀ ਜ਼ਰੂਰੀ ਹੈ ਔਰ ਲੋਕ ਚਾਹ ਰਹੇ ਹੈ ਵੀ ਅਸੀਂ ਬੀਜੇਪੀ ਨੂੰ ਜਿਤਾਈਏ ਤੇ ਪੰਜਾਬ 'ਚ ਡਬਲ ਇੰਜਨ ਦੀ ਸਰਕਾਰ ਬਣਾਈਏ।
ਪਰ ਇਹਦੇ 'ਚ ਲੱਗਦਾ ਨਹੀਂ ਗੇਜਾ ਰਾਮ ਜੀ, ਜਿਹੜੇ ਹਿਸਾਬ ਦੇ ਨਾਲ ਏਜੰਡੇ ਲਗਾਤਾਰ ਚੱਲ ਰਹੇ ਨੇ, ਉਹਨਾਂ ਦੇ ਵਿੱਚ ਚਾਹੇ ਆ ਹੜ੍ਹਾਂ ਨੂੰ ਲੈ ਕੇ ਪੈਸੇ ਦੇਣ ਦੀ ਗੱਲ ਹੋਵੇ, ਸੈਂਟਰ ਦੇ ਵੱਲੋਂ ਮਦਦ ਦੀ ਹੋਵੇ, ਪੰਜਾਬ ਦੀਆਂ ਸਕੀਮਾਂ ਰੋਕ ਲਈਆਂ ਜਾਂਦੀਆਂ, ਸਰਕਾਰ ਤਾਂ ਕਿਤੇ ਨਾ ਕਿਤੇ ਦਿਖਾ ਚੁੱਕੀ ਹੈ ਵੀ ਬੀਜੇਪੀ ਜਿੰਨਾ ਮਤਰੇਆ ਸਲੂਕ ਪੰਜਾਬ ਦੇ ਨਾਲ ਕਰ ਰਹੀ ਹੈ, ਓਨਾ ਸ਼ਾਇਦ ਕਿਸੇ ਪਾਰਟੀ ਨੇ ਪੰਜਾਬ ਨਾਲ।
ਬਾਰਾਂ ਸੌ ਨਹੀਂ, ਬਾਰਾਂ ਹਜ਼ਾਰ ਕਰੋੜ ਰੁਪਈਆ ਇਹਨਾਂ ਕੋਲ ਫੰਡ ਪਿਆ।
ਉਹ ਤਾਂ ਰੌਲੇ 'ਚ ਰਹਿ ਗਿਆ ਜੀ।
ਨਹੀਂ, ਰੌਲੇ 'ਚ ਕਿਉਂ ਹੈ? ਉਹ ਸੈਂਟਰ ਸਰਕਾਰ ਦਾ ਆਇਆ ਵਾ, ਇਹਨਾਂ ਨੇ ਚੱਕ ਕੇ ਆਪਣੇ ਖਜ਼ਾਨੇ 'ਚ ਵਰਤ ਲਿਆ। ਚੀਮਾ ਸਾਹਿਬ ਦੱਸਣ ਲੋਕਾਂ ਨੂੰ ਪੈਸੇ ਕਿੱਥੇ ਖਰਚੇ ਹੈ। ਸੋਲਾਂ ਸੌ ਕਰੋੜ ਆਇਆ, ਉਹਨਾਂ ਨੇ ਇਹ ਗੱਲ ਕਹੀ ਹੈ ਵੀ ਅਸੀਂ ਗਰਦੌਰੀਆਂ ਕਰਾਵਾਂਗੇ, ਕੱਲੇ ਕੱਲੇ ਮਕਾਨ ਦਾ ਕਿੰਨਾ ਕਿੰਨਾ ਨੁਕਸਾਨ ਜਿਹਦਾ ਜਿਹਦਾ ਹੋਇਆ ਉਹਦੇ ਸਿੱਧੇ ਖਾਤੇ 'ਚ ਅਸੀਂ ਪੈਸੇ ਪਾਵਾਂਗੇ। ਇਹ ਨਹੀਂ ਹੈ ਕੋਈ ਵਿੱਚੋਂ ਵਿਚੋਲਾ ਤਾਂ ਪੰਜਾਬ ਸਰਕਾਰ ਦਾ ਕੋਈ ਸਿੱਧੇ ਪੈਸੇ ਭੇਜੂਗੀ।
ਬੀਜੇਪੀ ਸਿੱਧੇ ਪੈਸੇ ਭੇਜੂਗੀ।
ਦੀ ਨਿਸ਼ਾਨੀ ਅੱਜ ਇੱਥੇ ਚੌਂਤੀ ਵਾਰੀ ਚੌਂਤੀ ਵਜ਼ੀਰ ਸੈਂਟਰ ਦੇ ਆ ਚੁੱਕੇ ਆ, ਕੱਲੇ ਕੱਲੀ ਜਗ੍ਹਾ ਦਾ ਮੁਆਇਨਾ ਕਰ ਰਹੇ ਆ ਤਾਂ ਜੋ ਕੱਲਾ ਕੱਲਾ ਪੈਸਾ ਹਰ ਇੱਕ ਦੇ ਹਿਸਾਬ 'ਚ ਜਾਵੇ। ਇਹ ਨਹੀਂ ਭਗਵੰਤ ਮਾਨ ਤਾਂ ਕਹਿੰਦਾ ਜੇ ਕਿਸੇ ਮੁਰਗੀ ਮਰ ਜੇ ਉਹਦੇ ਪੈਸੇ ਦੇਵਾਂਗਾ, ਬੱਕਰੀ ਮਰ ਗਈ ਉਹਦੇ ਪੈਸੇ ਦੇਵਾਂਗਾ। ਹੁਣ ਤਾਂ ਬੱਕਰੀਆਂ ਜੰਮ ਕੇ ਵੀ ਬੜ ਬੜੀਆਂ ਹੋ ਗਈਆਂ। ਹੁਣ ਤਾਂ ਭਗਵੰਤ ਮਾਨ ਦੀ ਨੀਂਦ ਖੁੱਲ੍ਹਣੀ ਚਾਹੀਦੀ ਹੈ। ਕਿਹੜੇ ਬੰਦੇ ਨੂੰ ਹੜ੍ਹਾਂ 'ਚ ਜਾ ਕੇ ਰੋਟੀ ਹੱਥ ਤੇ ਰੱਖ ਕੇ ਡਰਾਮਾ ਕਰਕੇ ਲੋਕਾਂ ਨੂੰ ਬੁੱਧੂ ਬਣਾ ਕੇ ਪਿੱਛੇ ਕਹਿੰਦਾ ਛੇਤੀ ਹੋ ਗਈ ਫੋਟੋ, ਪਿੱਛੇ ਹੱਥ ਕੀਤਾ ਫਰ, ਫੇਰ ਜਾ ਕੇ ਦੇਖਿਆ ਵੀ ਕਿਹੜੇ ਪਾਸੇ ਨੂੰ ਜਾਣਾ, ਜਾ ਕੇ ਜਾ ਕੇ ਹਸਪਤਾਲ ਫੋਟੋ 'ਚ ਪੈ ਗਿਆ। ਇਹ ਲੋਕਾਂ ਦਾ ਬੁੱਧੂ ਬਣਾਉਣ ਵਾਸਤੇ, ਇਹ ਸਿਰਫ ਲੋਕਾਂ ਨੂੰ ਬੁੱਧੂ ਬਣਾ ਰਹੇ ਤੇ ਆਪਣਾ ਉੱਲੂ ਸਿੱਧਾ ਕਰ ਰਹੇ ਆ। ਆ ਲੋਕਾਂ ਨੇ ਦੱਸਿਆ ਨਾ ਪਿੱਛੇ ਹੁਣ ਤੁਸੀਂ ਵਿਧਾਨ ਸਭਾ 'ਚ ਦੇਖਿਆ, ਇਹ ਜਿਹੜੀ ਇਕੱਲੇ ਇਕੱਲੇ ਕਾਰਖਾਨਿਆਂ ਤੋਂ ਇਹ ਚੀਮਾ ਸਾਹਿਬ ਸਿੱਧੀ ਪੈਸੇ ਲੈ ਰਹੇ ਆ। ਬਾਰਾਂ ਹਜ਼ਾਰ ਕਰੋੜ ਰੁਪਈਆ ਤੋਂ ਲਗਭਗ ਵੱਧ ਇਹ ਇਕੱਲੇ ਹੀ ਚੀਮਾ ਦਾਰੂ ਵਾਲੇ ਦੇ ਕਾਲ ਲੈ ਕੇ ਚਲਾ ਗਿਆ। ਅੱਜ ਜਿਹੜੀ ਪੰਜਾਬ ਦਾ ਟੈਕਸ ਹੈ ਉਹ ਇੱਕ ਪਾਸੇ ਪੰਜਾਬ ਦੇ ਜਿਹੜੇ ਐਮ ਐਲ ਏ ਸਾਡੇ ਮੰਡੀ ਗੋਬਿੰਦਗੜ੍ਹ ਤੋਂ ਹੈ, ਉੱਥੇ ਬੜਿੰਗ ਬੜਿੰਗ ਹੈ, ਉਹਨੇ ਸਿੱਧੇ ਹੀ ਆਪਣੇ ਭਾਈ ਨੂੰ ਠੇਕਾ ਦਿੱਤਾ ਵਾ, ਜਿੰਨਾ ਮਰਜ਼ੀ ਦੋ ਨੰਬਰ ਦਾ ਮਾਲ ਕੱਢੋ, ਜਿੰਨਾ ਮਰਜ਼ੀ ਲੈ ਕੇ ਜਾਓ। ਉੱਥੇ ਸਰਕਾਰ ਚੀਮੇ ਨੂੰ ਪਤਾ ਨਹੀਂ ਲੱਗਦਾ ਕਿੰਨਾ ਮਾਲ ਲੁੱਟਿਆ ਜਾ ਰਿਹਾ ਮੰਡੀ ਗੋਬਿੰਦਗੜ੍ਹ 'ਚ।
ਖੈਰ ਦੇਖੀਏ ਤਾਂ ਆਖਰ ਗੇਜਾ ਰਾਮ ਉਹਨਾਂ ਦਾ ਕਹਿਣਾ ਕਿ ਬੀਜੇਪੀ ਆਪਦੇ ਤੌਰ ਤੇ ਪੈਰ ਜਮਾਊਗੀ ਤੇ ਅੱਗੇ ਵਧੂਗੀ। ਰਹੀ ਗੱਲ ਤਰਨਤਾਰਨ ਦੇ ਉਸ ਏਜੰਡੇ ਨੂੰ ਲੈ ਕੇ ਜਿਹਦੇ ਵਿੱਚ ਅੰਮ੍ਰਿਤਪਾਲ ਦੇ ਕੈਂਡੀਡੇਟ ਨੇ, ਤਾਂ ਉਹਦੇ 'ਚ ਸਾਰੀਆਂ ਹੀ ਸਿਆਸੀ ਧਿਰਾਂ ਕਿਤੇ ਨਾ ਕਿਤੇ ਇਹ ਗੱਲ ਆਖਦੀਆਂ ਨੇ ਕਿ ਨਾ ਤਾਂ ਉਰੇ ਪੰਜਾਬ ਬਦਲਣ ਲੱਗਿਆ, ਨਾ ਹਿੰਦੁਸਤਾਨ ਬਦਲਣ ਲੱਗਿਆ। ਜੇਕਰ ਪਹਿਲਾਂ ਅੰਮ੍ਰਿਤਪਾਲ ਨੂੰ ਜਿਤਾਇਆ ਸੀ ਤਾਂ ਅੱਜ ਖਡੂਰ ਸਾਹਿਬ ਦੇ ਹਾਲਾਤ ਕੋਈ ਬਹੁਤੇ ਬਿਹਤਰ ਨਹੀਂ ਹੈਗੇ, ਕਿਉਂਕਿ ਜੋ ਉਮੀਦਵਾਰ ਵਿੱਚ ਨਹੀਂ ਆ ਸਕਦਾ ਹੈਗਾ ਲੋਕਾਂ ਦੇ ਤਾਂ ਉਹ ਕੰਮ ਕੀ ਕਰਾਊਗਾ। ਖੈਰ ਫੈਸਲਾ ਲੋਕਾਂ ਦਾ ਰਹੂਗਾ, ਕਿਉਂਕਿ ਪੰਥਕ ਏਜੰਡੇ ਦੇ ਤੌਰ ਦੇ ਉੱਤੇ ਅੱਜ ਚਰਚਾ ਹਰ ਪਾਸੇ ਜੇ ਦੇਖੀਏ ਤਾਂ ਕਿਤੇ ਨਾ ਕਿਤੇ ਅੰਮ੍ਰਿਤਪਾਲ ਦੇ ਕੈਂਡੀਡੇਟ ਨੂੰ ਲੈ ਕੇ ਜ਼ਰੂਰ ਹੈ। ਸੀਨੀਅਰ ਵੀਡੀਓ ਜਰਨਲਿਸਟ ਬਤੇਜ ਨਾਲ ਸੁਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।